ਤੇ ਤੁਹਾਡਾ।
ਥਾਰ ਗੱਡੀ ਜਿਹੜੀ ਹੈਗੀ ਆ, ਉਹ ਸ਼ੱਕ ਦੇ ਬਣਾ ਤੇ ਜਿਹੜੀ ਉਹ ਚੈੱਕ ਕੀਤੀ, ਜਿਹਦੇ ਵਿੱਚੋਂ ਤਿੰਨ ਸੌ ਗ੍ਰਾਮ ਹੀਰੋਇਨ ਮਿਲੀ ਆ। ਜਿਹੜਾ ਇਹ ਵਰਿੰਦਰ ਸਿੰਘ ਉਰਫ ਵਿੰਦੂ, ਜਿਹੜਾ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਵਾ, ਇਹਦੇ ਨਾਲ ਸਰਜੀਤ ਸਿੰਘ ਜੰਗੀ, ਇਹ ਵੀ ਫਾਜ਼ਿਲਕਾ ਦਾ ਰਹਿਣ ਵਾਲਾ। ਜਿਹੜੇ ਦੋਨੋਂ ਲੜਕੇ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਸੀਗੇ। ਇਹਨਾਂ ਤੇ ਆਲਰੇਡੀ ਪਹਿਲਾਂ ਵੀ ਚਾਰ ਚਾਰ ਮੁਕੱਦਮੇ ਜਿਹੜੇ ਐਨਡੀ ਦੇ ਤੇ ਹੋਰ ਹੀਨੀਅਸ Crime ਦੇ ਜਿਹੜੇ ਦਰਜ ਹੈਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕਾਲੀ ਥਾਰ ਅੱਜ ਕੱਲ੍ਹ ਬਦਨਾਮ ਹੋ ਚੁੱਕੀ ਹੈ, ਕਿਉਂਕਿ ਪਿਛਲੇ ਕੁਝ ਮਹੀਨਿਆਂ ਤੋਂ ਕਦੇ ਇਸ ਦੇ ਵਿੱਚ ਚਿੱਟਾ ਫੜਿਆ ਜਾਂਦਾ ਤੇ ਕਦੇ ਕੋਈ ਕਾਕਾ ਇਸ ਨੂੰ ਲੁੱਟਮਾਰ ਕਰਨ ਲਈ ਆਪਣੀ ਥਾਰ ਨੂੰ ਵਰਤਦਾ, ਤੇ ਹੁਣ Faridkot ਦੇ ਵਿੱਚ ਕਾਲੀ ਥਾਰ ਦੇ ਵਿੱਚ ਇੱਕ ਵਾਰੀ ਫਿਰ ਚਿੱਟੇ ਦਾ ਕਾਰੋਬਾਰ ਹੁੰਦਾ ਸਾਹਮਣੇ ਆਇਆ। ਪੁਲਿਸ ਨੇ ਤਿੰਨ ਸੌ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ, ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਪਹਿਲਾਂ ਵੀ ਚਿੱਟੇ 'ਚ ਫੜੇ ਹੋਏ ਸੀ। ਇੱਕ ਜ਼ਮਾਨਤ ਤੇ ਆਇਆ ਸੀ, ਦੋਨਾਂ ਤੇ ਕੇਸ ਚੱਲਦਾ ਸੀ, ਤੇ ਇੱਕ ਛੁੱਟੀ ਆਇਆ ਹੋਇਆ ਸੀ, ਤੇ ਛੁੱਟੀ ਆ ਕੇ ਆਪਣੀ ਥਾਰ ਤੇ, ਕਾਲੀ ਥਾਰ ਤੇ ਉਹਨਾਂ ਨੇ ਫਿਰ ਇਹੀ ਕਾਰੋਬਾਰ ਸ਼ੁਰੂ ਕਰ ਲਿਆ। ਇਹਨਾਂ ਦੋਨਾਂ ਨੂੰ Faridkot ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪੁਲਿਸ ਦੇ ਅਨੁਸਾਰ ਉਹ ਤਿੰਨ ਸੌ ਗ੍ਰਾਮ ਚਿੱਟਾ ਲੈ ਕੇ ਇਸ ਖੇਤਰ ਦੇ ਵਿੱਚ ਵੇਚਣ ਦੇ ਲਈ ਆਏ ਹੋਏ ਸੀ ਤੇ ਫਾਜ਼ਿਲਕਾ ਤੋਂ ਵਿਸ਼ੇਸ਼ ਤੌਰ ਤੇ ਇਸ ਕੰਮ ਲਈ ਉਹ ਇੱਥੇ ਆਏ ਸੀ। ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜਿਹੜਾ ਇਹ Faridkot ਪੁਲਿਸ ਨੂੰ ਜਿਹੜੀ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਹਦੇ ਵਿੱਚ ਜਿਹੜੀ ਹੈਗੀ ਹੈ ਸਾਡੀ ਸੀ ਆਈ ਏ ਟੀਮ ਨੇ ਜਿਹੜਾ ਸੀਗਾ ਉਹ ਨਾਕਾ ਲਾਇਆ ਸੀਗਾ। ਨਾਕਾਬੰਦੀ ਦੌਰਾਨ ਜਿਹੜੀ ਹੈਗੀ ਆ ਇੱਕ ਜਿਹੜੀ ਥਾਰ ਗੱਡੀ ਥਾਰ ਗੱਡੀ ਜਿਹੜੀ ਹੈਗੀ ਆ ਉਹ ਸ਼ੱਕ ਦੇ ਬਣਾ ਤੇ ਜਿਹੜੀ ਉਹ ਚੈੱਕ ਕੀਤੀ, ਜਿਹਦੇ ਵਿੱਚੋਂ ਤਿੰਨ ਸੌ ਗ੍ਰਾਮ ਹੀਰੋਇਨ ਮਿਲੀ ਆ ਤੇ ਜਿਹਦੇ ਵਿੱਚ ਸਿਟੀ Faridkot ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਜਿਹੜਾ ਇਹ ਵਰਿੰਦਰ ਸਿੰਘ ਉਰਫ ਵਿੰਦੂ, ਜਿਹੜਾ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਵਾ, ਇਹਦੇ ਨਾਲ ਸਰਜੀਤ ਸਿੰਘ ਜੰਗੀ, ਇਹ ਵੀ ਫਾਜ਼ਿਲਕਾ ਦਾ ਰਹਿਣ ਵਾਲਾ। ਦੋ ਦੋਸ਼ੀ ਜਿਹੜੇ ਕਾਬੂ ਕੀਤੇ ਆ, ਇਹਨਾਂ ਦੀ ਜਿਹੜੀ ਹੁਣ ਪੁੱਛਗਿੱਛ ਕਰਕੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ।
ਸਰ, ਥਾਰ ਵਾਲੇ ਕਿੱਥੋਂ, ਮਤਲਬ ਕਿ ਇਹਨਾਂ ਪ੍ਰੋਫਾਈਲ ਕੀ ਹੈ?
ਜਿਹੜੀ ਥਾਰ ਗੱਡੀ ਵਾਲੀ ਜਿਹੜੀ ਮੁੱਢਲੀ ਪੁੱਛਗਿੱਛ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਆ ਕਿ ਜਿਹੜੇ ਦੋਨੋਂ ਲੜਕੇ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਸੀਗੇ, ਇਹਨਾਂ ਤੇ ਆਲਰੇਡੀ ਪਹਿਲਾਂ ਵੀ ਚਾਰ ਚਾਰ ਮੁਕੱਦਮੇ ਜਿਹੜੇ ਐਨਡੀ ਦੇ ਤੇ ਹੋਰ ਹੀਨੀਅਸ Crime ਦੇ ਜਿਹੜੇ ਦਰਜ ਹੈਗੇ। ਤਾਂ ਇਹ ਇੱਕ ਜਿਹੜਾ ਹੈਗਾ ਵਰਿੰਦਰ ਜਿਹੜਾ ਹੈਗਾ, ਇਹ ਜ਼ਮਾਨਤ ਤੇ ਜਿਹੜਾ ਸੀਗਾ ਉਹ ਆਇਆ ਸੀਗਾ ਤੇ ਜਿਹੜਾ ਦੂਸਰਾ ਹੈਗਾ ਸਰਜੀਤ, ਉਹ ਛੁੱਟੀ ਦੇ ਬਾਹਰ ਆਇਆ ਸੀਗਾ ਤੇ ਆ ਕੇ ਫਿਰ ਇਹ ਦੁਬਾਰਾ ਜਿਹੜਾ ਹੈਗਾ ਇਹ ਨਸ਼ੇ ਦਾ ਧੰਦਾ ਜਿਹੜਾ ਕਰ ਰਹੇ ਸੀਗੇ। ਤੇ ਜਦੋਂ ਇਹ ਕੋਈ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਆਉਣ ਤੋਂ ਬਾਅਦ ਜਿਹੜੀ ਹੈਗੀ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ।
ਗੱਡੀ ਇਹਨਾਂ ਦੀ ਆਪਦੀ ਹੈ ਕਿ ਜਾਂ?
ਜਿਹੜੀ ਥਾਰ ਗੱਡੀ ਜਿਹੜੀ ਫੜੀ ਗਈ ਆ, ਉਹ ਵੈਰੀਫਾਈ ਕਰ ਰਹੇ ਆ ਉਹਦੇ ਡਾਕੂਮੈਂਟ ਚੈੱਕ ਕਰਕੇ ਵੀ ਉਹ ਕੌਣ ਹੈਗਾ ਮਾਲਕ।
ਸਰ, ਇਹ ਜਿਹੜੀ ਵੇਚਣ ਵੂਚਣ ਆ ਰਹੇ ਸੀ, ਕਿਵੇਂ ਸੀ, ਇੱਧਰ ਲੈਣ ਆਏ ਸੀ?
ਇਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਐਕਚੁਅਲੀ ਵੀ ਉਹ ਵੇਚਣ ਹੀ ਆਏ ਹੋਣੇ।